ਆਓ ਜੀ, ਕਰੀਏ ਨੈਗੇਟਿਵਿਟੀ ਦੂਰ। ਜਿੰਨਾ ਤੁਹਾਡੇ ਆਲੇ ਦੁਆਲੇ ਉਹ ਨੈਗੇਟਿਵ energy ਦੇ ਜਾਲ ਬਣੇ ਹੋਏ ਨੇ, ਦੂਰ ਕਰੀਏ। Alrighty, I got the magical energy. Fire. ਜੋ ਤੁਹਾਡਾ ਸਟ੍ਰੈਸ ਹੈ, ਜਿਹੜੀ ਤੁਹਾਡੀ ਓਵਰ ਥਿੰਕਿੰਗ ਹੈ, ਜਿੰਨਾ ਤੁਹਾਡੇ ਕੋਲ ਸਾਰਾ ਦਾ ਸਾਰਾ ਸਮਾਨ ਪਿਆ ਜੋ ਤੁਹਾਨੂੰ ਚਾਹੀਦਾ ਨਹੀਂ, ਐਵੇਂ ਪੁਰਾਣੇ ਦੁੱਖ, ਓਵਰ ਥਿੰਕਿੰਗ, ਰਿਗਰੈਟਸ, ਗਿਲਟ, ਕੀ ਕਰਨੇ ਹੈ? ਹੈਂ, ਕਾਹਦੇ ਵਾਸਤੇ? ਮੈਨੂੰ ਪਤਾ ਆ ਤੁਹਾਨੂੰ ਐਵੇਂ ਹੀ ਪੁੱਠੀਆਂ ਪੁੱਠੀਆਂ ਚੀਜ਼ਾਂ ਸਿਖਾਈਆਂ ਹੋਈਆਂ ਨੇ ਵੀ ਆਪਣੇ ਵੱਲ ਧਿਆਨ ਨਹੀਂ ਦੇਣਾ, ਬਾਕੀਆਂ ਦੀ ਸੇਵਾ ਕਰੋ, ਇਹ ਹੈ ਉਹ ਹੈ। ਪਿਆਰੇ, ਪਰ ਆਪਣੇ ਵੱਲ ਧਿਆਨ ਦਿਓ, ਆਪਣੇ ਆਪ ਨੂੰ ਪਿਆਰ ਕਰੋ। ਆਹ ਦੇਖੋ ਕਿੰਨਾ ਬੋਝ ਹੈ, ਰਿਲੈਕਸ ਕਰੋ ਮੋਢਿਆਂ ਨੂੰ, Let it go, let it go. ਕਰੋ। ਗੁੱਡ, ਇੱਕ ਵਾਰ ਫਿਰ ਤੋਂ ਕਰੋ, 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 ਕਰੋ। ਉਹ ਥੋੜਾ ਜਿਹਾ ਰਹਿ ਗਿਆ ਤੁਹਾਡੇ ਹਾਰਟ ਵੱਲ। ਗੁੱਡ, ਹੋਏ ਨਾ ਮੋਢੇ relax? Good, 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 good. ਆ ਦੇਖੋ ਤੁਹਾਡੇ ਮੋਢੇ ਹਨਾ ਸੌਖੇ ਹੁੰਦੇ ਪਏ ਨਾ। Nice, nice. And ਇਦਾਂ ਹੀ ਜਿਹੜਾ ਤੁਹਾਡਾ ਫੋਰਹੈਡ ਹੈਗਾ ਇੱਥੋਂ ਵੀ। Nice, nice, nice. ਉਹ ਥੋੜਾ ਜਿਹਾ ਰਹਿ ਗਿਆ ਮੋਢੇ ਦੇ ਲਾਗੇ, ਇੱਧਰ ਵੀ। ਓਕੇ, ਜਿੰਨਾ ਕੁਝ ਪੁਰਾਣਾ ਸੀ ਤਾਂ ਆਪਾਂ ਚੱਕਤਾ, ਪੁਰਾਣੇ ਸਾਰੇ ਜਾਲ ਲਾਤੇ। ਚਲੋ ਫਿਰ ਥੋੜੀ ਜਿਹੀ energy ਹੋਰ ਕਲੀਅਰ ਕਰੀਏ ਇਹਦੇ ਨਾਲ। ਚਲਿਏ, ਚਲੋ। Nice, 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 nice. ਥੋੜੀ ਸਟਰੋਂਗ ਚਾਹੀਦੀ ਹੈ ਨਾ। ਓਕੇ, ਥੋੜੀ ਸਟਰੋਂਗ ਹੋਣੀ ਕਰਦੇ। ਬਰੀਥਿੰਗ ਕਰਦੇ ਪਏ ਹੋ? ਪਤਾ ਹੈ ਬਰੀਥਿੰਗ ਕਰਦੇ ਪਏ ਹੋ, ਜਿੰਨੇ ਹੋ ਸਾਹ ਤਾਂ ਲੈਂਦੇ ਪਏ ਹੋ, ਪਤਾ ਮੈਨੂੰ ਤੁਸੀਂ ਨਾ ਬੜੇ ਸ਼ਰਾਰਤੀ ਹੋ। ਚਲੋ ਬਰੀਥਿੰਗ ਕਰੋ ਨੱਕ ਦੇ ਰਾਹੀਂ, ਨੱਕ ਰਾਹੀਂ ਸਾਹ, ਮੂੰਹ ਰਾਹੀਂ ਸਾਹ ਬਾਹਰ। ਚਲੋ ਕਰੋ। ਮੈਂ ਤੁਹਾਡੇ ਵਾਸਤੇ ਐ ਜਿਹਨੂੰ ਕਹਿੰਦੇ ਨੇ ਨਾ ਸਟਰੋਂਗ ਵਾਲੀ energy ਲੈ ਕੇ ਆ ਰਹੀ ਹਾਂ ਤੁਹਾਡੇ ਵਾਸਤੇ। ਜੀ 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 ਜੀ, ਐਬਸੋਲੂਟਲੀ, ਐਬਸੋਲੂਟਲੀ। ਪਹਿਲਾਂ ਫਾਇਰ energy, ਫਾਇਰ energy, ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਕਿਤੇ ਦੁੱਖਾਂ ਦਾ, ਗਮ ਦਾ ਹਨੇਰਾ ਇਹ ਦੂਰ ਹੋਵੇ। ਹੋਇਆ ਨਾ? ਚਲਿਏ ਫਿਰ। ਇਹ ਹੈਗੀ ਸਾਡੀ ਪਿਆਰੀ ਪਾਲੋ ਸਾਂਤੋ, ਦ ਹੋਲੀ ਵੁੱਡ।
ਇਹਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਆਲੇ ਦੁਆਲੇ ਜਿੱਥੇ ਵੀ ਕਿਤੇ ਨੈਗੇਟਿਵਿਟੀ ਹੈਗੀ ਹੈ, ਨੈਗੇਟਿਵ energy ਹੈ, ਇਹ ਸਾਰੀ ਦੂਰ ਹੋ ਜਾਣੀ ਹੈ। ਔਰ ਨਾ ਸਿਰਫ ਨੈਗੇਟਿਵ energy ਦੂਰ ਹੋਣੀ ਹੈ ਪਿਆਰੇ, ਪੋਜ਼ਿਟਿਵ energy ਆ ਜਾਣੀ ਹੈ ਨਾ? ਵਧੀਆ। ਇੱਕ ਪੰਥ ਦੋ ਕਾਜ। ਓਕੇ, ਸੀ ਨੈਗੇਟਿਵ energy ਸੀਗੀ ਨਾ, ਪਾਲੋ ਸੰਤ ਵੀ ਕਹਿੰਦੀ ਥੋੜੀ ਹੋਰ ਚਾਰਜ ਕਰੋ ਮੈਨੂੰ, ਇਹ ਤਾਂ ਇੰਨੀ ਨੈਗੇਟਿਵਿਟੀ ਲੈ ਕੇ ਬੈਠੇ ਹੋਏ ਆ। ਓਕੇ ਪਿਆਰੇ, ਹੁਣ ਕੀ ਕਰੀਏ? ਮੰਨਦੇ ਨਹੀਂ। ਮਨ ਮੰਨੀ ਕਰੋ, ਮੰਨਿਆ ਕਰੋ, ਮੰਨਿਆ ਕਰੋ। ਛੱਡੋ ਸਾਰੀ ਮਾੜੀ energy ਨੂੰ, ਛੱਡੋ ਸਾਰੀ ਨੈਗੇਟਿਵਿਟੀ ਨੂੰ। ਓਕੇ, ਤੇ ਕਿ ਪਾਲੋ ਸੰਤ ਨੂੰ ਪਤਾ ਹੋਵੇ ਕਿ ਤੁਸੀਂ ਚੰਗੇ ਬੱਚੇ ਹੋ, ਬੀਬੇ ਬੱਚੇ ਹੋ, ਆਪਣਾ ਧਿਆਨ ਰੱਖਦੇ ਹੋ। ਓਕੇ, ਚਲਿਏ ਜੀ, ਹੁਣ ਥੋੜੀ ਜਿਹੀ ਤੁਹਾਨੂੰ ਭੇਜਦੇ ਹਾਂ ਕ੍ਰਿਸਟਲਸ ਦੀ energy, ਹੈ ਨਾ? Breathe, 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 breathe. ਚਲਿਏ, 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 ਚਲਿਏ। ਸਾਹ ਲਈ ਜਾਓ, ਸਾਹ ਲਈ ਜਾਓ। Hmm, that was a whole package deal with this breathing, isn't it? ਨਾਲੇ ਤੁਹਾਡੇ ਕੋਲ ਆ ਗਈ ਸੀ ਇੰਨੀ ਜ਼ਿਆਦਾ strong energy. Yep, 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 this is charging you. ਬਿਲਕੁਲ ਜੀ, ਬਿਲਕੁਲ, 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 ਬਿਲਕੁਲ। This is recharging you. ਆ ਦੇਖਿਆ energy ਇਹਦੇ ਵਿੱਚ। <sighs> Feeling better? Good. See? ਜਦੋਂ ਸ਼ੁਰੂ ਕੀਤੀ ਸੀ ਰੀਲ, ਕਿੱਦਾਂ ਮੋਢੇ ਇੱਥੇ ਭਰੇ ਹੋਏ ਸੀ ਨਾ ਤੁਹਾਡੇ, ਸਿਰ ਵੀ ਕਿੱਦਾਂ ਹੈਵੀ ਸੀਗਾ, ਐਂਡ ਹੁਣ feeling better, feeling light. I'm glad. Namaste. Love you all. ਏਦਾਂ ਹੀ ਖੁਸ਼ ਰਿਹਾ ਕਰੋ, ਖਿੜੇ ਰਹੋ। ਓਕੇ ਜੀ? You deserve beauty, love, and everything. Amazing.